ਮਾਤਾ ਇਹਦਾ ਕੀ ਪੜਨਾ ਵਾ?
ਚੱਲ ਆ।
ਲੱਲਾ ਆ ਗਿਆ ਈ ਬਿਮਾਰੀ ਪੈਣਾ, ਨਾਲ ਸਗਾਤ ਨੂੰ ਵੀ ਚੁੱਕੀ ਆਉਂਦਾ ਈ। ਮੈਂ ਤੇ ਮੌਕਾ ਵੇਖ ਕੇ ਮੰਮੀ ਨੂੰ ਕਹਿੰਦੀ ਆ ਵੀ ਸਾਈਨ ਕਰ ਦੇ। ਏਦਾਂ ਕਰਦੀ ਆ, ਫਟਾਫਟ ਕਾਗਜ਼ ਲੁਕਾ ਲੈਂਦੀ ਆ।
ਹੁਣ ਕੀ ਹੋ ਗਿਆ ਵਾ ਮਨੀ?
ਹਾਂ ਮੰਮੀ।
ਤੂੰ ਠੀਕ ਹੋ ਗਿਆ ਵਾ?
ਹਾਂ। ਮੈਂ ਠੀਕ ਹੋ ਗਿਆ ਮੰਮੀ, ਬਿਲਕੁਲ ਠੀਕ ਹੋ ਗਿਆ ਵਾਂ।
ਤੈਨੂੰ ਗੁਰਮੀਤ ਲੈ ਕੇ ਆਈ ਆ?
ਨਹੀਂ ਨਹੀਂ।
ਸਤਿ ਸ਼੍ਰੀ ਅਕਾਲ। ਤੂੰ ਲੈ ਕੇ ਆਈ?
ਗੁਰਮੀਤ ਨਹੀਂ ਲੈ ਕੇ, ਮੈਂ ਆਪੇ ਆਇਆ ਵਾਂ।
ਅੱਛਾ, ਚੱਲ ਸ਼ੁਕਰ ਵਾ ਤੂੰ ਠੀਕ ਹੋ ਗਿਆ ਵਾ।
ਆਹੋ ਮੰਮੀ, ਆਪੇ ਆਇਆ ਵਾ, ਲੱਗਣ ਹੀ ਲੱਛਣ ਡਏ ਆਪੇ ਆਉਣ ਵਾਲੇ। ਉਥੋਂ ਪਾਗਲਖਾਨੇ ਤੋਂ ਨਾ ਭੱਜ ਕੇ ਆਇਆ ਵਾ, ਪਾਗਲਖਾਨੇ ਵਾਲੇ ਫੋਨ ਕਰਨ ਡੇ ਆ ਵੀ ਬੰਦਾ ਭੱਜ ਗਿਆ ਵਾ।
ਨਾ ਨੀ ਬਲਜੀਤ, ਹੁਣ ਵੇਖਾਂ ਮੇਰਾ ਪੁੱਤ ਠੀਕ ਲੱਗਣ ਡਿਆ, ਏਦਾਂ ਨਾ ਕਹਿ ਨੀ ਤੇ ਅੰਦਰ ਗਏ।
ਮੰਮੀ ਠੀਕ ਕਿਹੜੇ ਪਾਸੋਂ ਲੱਗਣ ਡਿਆ ਆ? 2 ਮਿੰਟ ਨੇ ਠੀਕ ਰਹਿਣਾ, ਮੁੜ ਕੇ ਨੀ ਉਹ ਕਰਤੂਤਾਂ ਕਰਨੀਆਂ ਜਿਹੜੀਆਂ ਅੱਗੇ ਕਰਦਾ ਹੁੰਦਾ।
ਅੱਛਾ, ਭਾਬੀ ਨੂੰ ਫੋਨ ਕਰ ਕਰ ਪੁੱਛਣ ਦਏ ਆ ਉਹ, ਤੇ ਇਹਨੇ ਹੀ ਫੋਨ ਕੀਤਾ ਹੋਣਾ ਫਿਰ ਭਾਬੀ ਨੇ ਹੀ। ਅੱਛਾ, ਇਹ ਅਸਲ ਖਿਡਾਰੀ ਜਿਹੜੀ ਆ ਨਾ, ਉਹ ਫਿਰ ਭਾਬੀ ਆ ਇਹ ਸਾਰੇ ਕੰਮ ਦੀ।
ਹਾਏ ਰੱਬਾ, ਆਹ ਕੀ ਮੇਰੇ ਮੂੰਹ ਚੋਂ ਨਿਕਲ ਗਿਆ। ਜੇ ਮੈਨੂੰ ਪੁੱਛਣਗੇ ਨਾ ਤੇ ਮੈਂ ਵੀ ਮੁੱਕਰ ਜਾਣਾ ਵਾ। ਇਹਦੇ ਕੋਲ ਕਿਹੜਾ ਕੋਈ ਸਬੂਤ ਹੈਗਾ ਵਾ? ਨਾਲੇ ਮੇਰੇ ਨਾਲ ਕੌਣ ਜਿੱਤ ਲੂ ਭਲਾ?
ਮਨੀ, ਇਹ ਬਲਜੀਤ ਸੱਚ ਕਹਿਣ ਡਈ ਆ, ਤੂੰ ਸੱਚੀ ਭੱਜ ਕੇ ਆਇਆ ਉੱਥੋਂ ਹਸਪੀਟਲ ਤੋਂ? ਤੂੰ ਆਪਣਾ
ਨਹੀਂ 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 ਮੰਮੀ, ਮੈਂ ਭੱਜ ਕੇ ਨਹੀਂ ਆਇਆ, ਉਹਨਾਂ ਨੇ ਮੈਨੂੰ ਛੱਡਿਆ ਵਾ ਉਹਨਾਂ ਨੇ ਹਸਪੀਟਲ ਦੇ ਵਿੱਚੋਂ।
ਪੁੱਤ, ਤੂੰ ਚੰਗੀ ਤਰ੍ਹਾਂ ਆਪਣਾ ਇਲਾਜ ਨਹੀਂ ਕਰਾਇਆ? ਚੰਗੀ ਤਰ੍ਹਾਂ ਇਲਾਜ ਕਰਾ ਕੇ ਆਉਂਦਾ ਹਾਂ ਤੂੰ।
ਮੈਂ ਅੱਗੇ ਤੁਹਾਨੂੰ ਆਖਣ ਡਈ ਸੀ ਤੇ ਤੁਹਾਡੇ ਨਾਲ ਮੰਮੀ ਆਉਂਦੀ, ਤੁਹਾਨੂੰ ਕੌਣ ਲੈਣ ਗਿਆ ਏ? ਆਪੇ ਆਪੇ ਕਰੀ ਜਾਂਦੇ ਆ। ਮੈਨੂੰ ਲੱਗਦਾ ਦੀਦੀ ਦੀ ਗੱਲ ਸਹੀ ਆ। ਮਨੀ, ਇਹ ਗੱਲ ਨਹੀਂ ਠੀਕ ਹੈਗੀ। ਠੀਕ ਤੇ ਤੁਸੀਂ ਉੱਥੇ ਰਹਿ ਕੇ ਹੀ ਹੋਣਾ ਵਾ।
ਉਹ ਨਹੀਂ, ਮੈਂ ਠੀਕ ਹੋ ਗਿਆ, ਮੈਨੂੰ ਉਹਨਾਂ ਨੇ ਆਪ ਘਲਾਇਆ ਵਾ ਉੱਥੋਂ ਵੀ ਤੂੰ ਜਾ, ਕੋਈ ਗੱਲ ਨਹੀਂ, ਠੀਕ ਆ। ਨਾਲੇ ਮੈਂ ਉੱਥੇ ਨਹੀਂ ਜਾ ਸਕਦਾ ਹੁਣ ਦੁਬਾਰਾ ਫੇਰ।
ਮੰਮੀ, ਜੇ ਆਪੇ ਆਏ ਨਾ ਤੇ ਆਪਾਂ ਨੂੰ ਉੱਥੇ ਭੇਜਣਾ ਚਾਹੀਦਾ। ਦਵਾਈ ਖਾਣਗੇ ਤੇ ਫੇਰ ਹੀ ਚੰਗੀ ਤਰ੍ਹਾਂ ਠੀਕ ਹੋਣਗੇ। ਇੰਨਾ ਫਰਕ ਤੁਹਾਨੂੰ ਅੱਗੇ ਪਿਆ, ਪਰ ਉਹਨਾਂ ਦਾ ਕੋਰਸ ਪੂਰਾ ਹੋਊਗਾ ਤੇ ਫੇਰ ਹੀ ਗੱਲ ਬਣੂ ਨਾ।
ਮੈਂ ਗੁਰਮੀਤ ਉੱਥੇ ਨਹੀਂ ਜਾਣਾ, ਮੈਂ ਨਹੀਂ ਜਾਣਾ ਹੁਣ। ਉਹ ਮੈਨੂੰ ਜਿਹੜੀਆਂ ਦਵਾਈਆਂ ਦਿੰਦੇ ਆ ਨਾ, ਉਹਦੇ ਨਾਲ ਮੈਂ ਸਗੋਂ ਜ਼ਿਆਦਾ ਪਾਗਲ ਹੋ ਜਾਣਾ ਵਾ। ਮੈਂ ਠੀਕ ਨਹੀਂ ਹੁੰਦਿਆ, ਸਗੋਂ ਜ਼ਿਆਦਾ ਸ਼ਦਾਈ ਹੁੰਦਿਆ ਵਾ।
ਬਲਜੀਤ, ਮੌਕੇ ਦਾ ਫਾਇਦਾ ਚੁੱਕ। ਮਣੀ ਤੇ ਹੁਣ ਉਹਨਾਂ ਨਾਲ ਉਲਝਿਆ ਵਾ, ਇਹ ਤੇ ਗੱਲਾਂ ਬਾਤਾਂ ਕਰਨ ਡੇ ਆ। ਏਦਾਂ ਕਰਦੀ ਆ, ਕਾਗਜ਼ ਅੰਦਰ ਰੱਖ ਆਉਂਦੀ ਆ। ਮਣੀ ਵੀ ਪੜ੍ਹਿਆ ਲਿਖਿਆ ਤੇ ਗੁਰਮੀਤ ਵੀ ਪੜ੍ਹੀ ਲਿਖੀ, ਇਹਨਾਂ ਨੇ ਤੇ ਕਾਗਜ਼ ਪੜ੍ਹ ਲੈਣੇ ਤੇ ਮੰਮੀ ਨੂੰ ਦੱਸ ਦੇਣਾ ਵਾ। ਉਹ ਮੰਮੀ ਦੇ ਅੱਖਾਂ 'ਚ ਤੇ ਮੈਂ ਸਵਾਹ ਪਾ ਲੂੰਗੀ ਤੇ ਇਹਨਾਂ ਦੀ ਅੱਖਾਂ 'ਚ ਕਿੱਦਾਂ ਪਾਵਾਂ? ਉਹ ਬਥੇਰਾ ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਕਾਗਜ਼ ਨਾ ਪੜ੍ਹੀ, ਸਾਈਨ ਕਰ ਦੇ। ਮੰਮੀ ਤੇ ਤਿਆਰ ਵੀ ਹੋ ਗਈ, ਉਹ ਬਿਮਾਰੀ ਪੈਣੇ ਉੱਤੇ ਹੀ ਆ ਗਏ, ਮੇਰੇ ਸਾਈਨ ਰਹਿ ਗਏ ਵਿੱਚ ਹੀ। ਹੁਣ ਏਦਾਂ ਕਰਦੀ ਆ, ਫਟਾਫਟ ਕਾਗਜ਼ ਅੰਦਰ ਖੜ ਕੇ ਤੇ ਲੁਕਾ ਦਿੰਨੀ ਆ।
ਮਨੀ, ਜੇ ਤੁਸੀਂ ਚੰਗੀ ਤਰ੍ਹਾਂ ਠੀਕ ਹੋ ਜਾਓਗੇ ਤੇ ਇਹਦੇ ਵਿੱਚ ਆਪਣੀ ਦੋਵਾਂ ਦੀ ਭਲਾਈ ਆ, ਮੈਂ ਵੀ ਤੁਹਾਡੇ ਨਾਲ ਖੁਸ਼ ਰਹੂੰਗੀ।
ਪੁੱਤ ਵੇਖ, ਮੈਂ ਤੇ ਤੈਨੂੰ ਵੇਖ ਵੇਖ ਕੇ ਜੀਨੀ ਆ। ਤੇ ਪੁੱਤ, ਜੇ ਤੂੰ ਦਵਾਈ ਦਾਰੂ ਹੋਰ ਕਰਵਾਉਂਦਾ ਤੇ ਤੂੰ ਚੰਗੀ ਤਰ੍ਹਾਂ ਠੀਕ ਹੋ ਜਾਂਦਾ। ਜੇ ਪੁੱਤ ਵੇਖ, ਤੈਨੂੰ ਦੁੱਖ ਵਾ ਨਾ, ਮਾਂ ਵਾਸਤੇ ਪੰਜੇ ਉਂਗਲਾਂ ਇੱਕੋ ਜਿਹੇ, ਇੱਕ ਉਂਗਲ ਨੂੰ ਸੱਟ ਲੱਗੇ ਨਾ ਉਨੀ ਪੀੜ ਹੁੰਦੀ ਆ।
ਮੰਮੀ, ਮੈਂ ਬਿਲਕੁਲ ਠੀਕ ਹੋ ਗਿਆ ਵਾਂ, ਤੁਹਾਨੂੰ ਮੈਂ ਕਿੱਦਾਂ ਯਕੀਨ ਦਿਵਾਵਾਂ? ਮੈਨੂੰ ਉਹਨਾਂ ਨੇ ਆਪ ਠੀਕ ਕਰਕੇ ਘੱਲਿਆ ਉੱਥੋਂ, ਮੈਨੂੰ ਕਿਹਾ ਵੀ ਤੂੰ ਜਾ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਆਪ ਘੱਲਿਆ, ਸਾਨੂੰ ਕਿਉਂ ਨਹੀਂ ਘਰ ਕਿਸੇ ਨੂੰ ਪਤਾ ਲੱਗਾ? ਮੈਂ ਤੁਹਾਨੂੰ ਇਹੀ ਵਾਰ-ਵਾਰ ਪੁੱਛਣ ਡਈ ਆ।
ਮੰਮੀ, ਤੁਸੀਂ ਤੇ ਮੇਰੇ ਤੇ ਯਕੀਨ ਕਰੋ, ਮੈਂ ਤੁਹਾਡੀ ਸਹੁੰ ਖਾ ਕੇ ਕਹਿਣਾ, ਸਹੀ ਗੱਲ ਮੰਮੀ, ਜੇ ਮੈਂ ਹੁਣ ਕੋਈ ਉਨੀ ਕੀ ਕਰਾਣਾ ਕਿਸੇ ਦੇ ਨਾਲ, ਕਿਸੇ ਨੂੰ ਵੀ ਨੁਕਸਾਨ ਪਹੁੰਚਾਵਾਂ, ਤੁਸੀਂ ਮੈਨੂੰ ਕਿਤੇ ਵੀ ਛੱਡ ਆਇਓ, ਮੈਂ ਤੁਹਾਨੂੰ ਕੁਝ ਨਹੀਂ ਕਹੂੰਗਾ। ਮੰਮੀ, ਮੈਨੂੰ ਦੁੱਖ ਨਹੀਂ ਹੈਗਾ। ਕੀ ਗੱਲ ਆ, ਗੁਰਮੀਤ ਤੋਂ ਇੰਨਾ ਚਿਰ ਹੋ ਗਿਆ ਦੂਰ ਇਹਨੂੰ, ਮੈਂ ਆਪਣੀ ਮਾਂ ਤੋਂ ਦੂਰ ਰਿਹਾ, ਮੈਂ ਆਪਣੇ ਪਰਿਵਾਰ ਤੋਂ ਇੰਨਾ ਚਿਰ ਦੂਰ ਰਿਹਾ ਵਾਂ, ਤੇ ਮੈਨੂੰ ਕਿਸੇ ਗੱਲ ਦਾ ਦੁੱਖ ਨਹੀਂ, ਮੈਨੂੰ ਹੀ ਪਛਤਾਵਾ ਹੋਣ ਦਿਆ ਵਾ। ਮੰਮੀ, ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਮੈਂ ਠੀਕ ਹੋ ਗਿਆ ਬਿਲਕੁਲ, ਤੁਸੀਂ ਮੇਰੀ ਗੱਲ ਤੇ ਯਕੀਨ ਤੇ ਕਰੋ।
ਗੁਰਮੀਤ, ਖਰਿਆ ਠੀਕ ਹੋ ਹੀ ਗਿਆ ਹੋਵੇ, ਕਿਉਂ ਏਦਾਂ ਡਈ ਕਰਨ? ਰੱਖ ਕੇ ਵੇਖ ਨੇ, ਅੱਗੇ ਨਹੀਂ ਏਦਾਂ ਕਰਦਾ ਹੁੰਦਾ, ਹੁਣ ਵੇਖ ਕਿੰਨਾ ਫਰਕ ਪਿਆ ਵਾ।
ਯਕੀਨ ਕਿਉਂ ਨਹੀਂ ਮੰਮੀ? ਇਹਨਾਂ ਤੇ ਨਹੀਂ ਯਕੀਨ ਹੋਣਾ ਤੇ ਮੈਨੂੰ ਕਿਹਦੇ ਤੇ ਯਕੀਨ ਹੋਣਾ ਵਾ? ਪਰ ਮੈਂ ਕਹਿੰਨੀ ਆ, ਇਹਨਾਂ ਦੀ ਇਦਾਂ ਹੀ ਹਾਲਤ ਪਹਿਲਾਂ ਹੁੰਦੀ ਸੀ ਤੇ ਪਤਾ ਨਹੀਂ ਸੀ ਲੱਗਦਾ ਹੁੰਦਾ। ਮੈਂ ਤੇ ਕਹਿੰਨੀ ਰੱਬ ਨੇ ਠੀਕ ਹੀ ਕੀਤਾ ਹੋਵੇ, ਤੁਸੀਂ ਠੀਕ ਹੀ ਹੋ, ਪਰ ਇੱਕ ਵਾਰੀ ਹਸਪੀਟਲ ਵਾਲੇ ਕਹਿ ਦੇਣ ਵੀ ਤੁਸੀਂ ਠੀਕ ਹੋ ਤੇ ਫੇਰ ਹੀ ਆਪਾਂ ਮੰਨਦੇ ਨਾ।
ਮੈਂ ਗੁਰਮੀਤ, ਮੇਰੀ ਸੁਣ ਲਓ ਗੱਲ, ਮੈਂ ਨਹੀਂ ਹਸਪੀਟਲ ਜਾਣਾ। ਜੇ ਤੁਸੀਂ ਮੈਨੂੰ ਹਸਪੀਟਲ ਘੱਲਣਾ ਹੀ ਚਾਹੁੰਦੇ ਨਾ, ਤੇ ਫਿਰ ਮੈਨੂੰ ਘਰੇ ਹੀ ਮਾਰ ਦਿਓ ਇੱਥੇ। ਉਹਨਾਂ ਨੇ ਉੱਥੇ ਵੀ ਮਾਰਨਾ, ਤੁਸੀਂ ਮੈਨੂੰ ਇੱਥੇ ਹੀ ਮਾਰ ਦਿਓ, ਇਹਦੇ ਨਾਲੋਂ ਚੰਗਾ ਤੇ।
ਉਹ ਕਿੱਦਾਂ ਮਾਰ ਦੇਣਗੇ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ?
ਮੈਂ ਗੁਰਮੀਤ ਤੈਨੂੰ ਬਾਰ-ਬਾਰ ਕਹਿੰਦੇ ਆ, ਉਹਨਾਂ ਨੇ ਓਵਰਡੋਜ਼ ਲਾਉਂਦੇ ਆ, ਮੈਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਦਵਾਈਆਂ ਖਵਾਉਂਦੇ ਆ ਮੈਨੂੰ, ਮੈਂ ਮਰ ਜਾਣਾ ਉੱਥੇ ਮੈਨੂੰ। ਤੁਸੀਂ ਇਹਦੇ ਨਾਲੋਂ ਚੰਗਾ ਮੈਨੂੰ ਘਰੇ ਹੀ ਮਾਰ ਦਿਓ ਇੱਥੇ।
ਨਹੀਂ ਨਹੀਂ, ਚੱਲ ਠੀਕ ਵਾ, ਜੇ ਤੂੰ ਠੀਕ ਹੋ ਗਿਆ ਵਾ ਨਾ ਤਾਂ ਕੋਈ ਗੱਲ ਨਹੀਂ, ਏਦਾਂ ਨਹੀਂ ਕਹਿਣਾ ਵੀ ਮੈਨੂੰ ਮਾਰ ਦੋ। ਮਾਂ ਕਦੀ ਪੁੱਤਾਂ ਨੂੰ ਮਾਰ ਸਕਦੀ ਆ? ਏਦਾਂ ਦੀ ਗੱਲ ਨਹੀਂ ਸੋਚਣੀ ਕਦੀ ਵੀ।
ਮੈਂ ਤੇ ਮਨੀ ਤੁਹਾਡੇ ਨਾਲ ਹੀ ਖੁਸ਼ ਆ। ਮੈਂ ਥੋੜਾ ਨਾ ਸੋਚ ਸਕਦੀ ਤੁਸੀਂ ਮੇਰੇ ਤੋਂ ਦੂਰ ਜਾਓ, ਪਰ ਮੈਂ ਤਾਂ ਤੁਹਾਡੇ ਭਲੇ ਦੀ ਗੱਲ ਕਰਨ ਡਈ ਸੀ।
ਖਰਿਆ ਗੁਰਮੀਤ ਠੀਕ ਹੋ ਹੀ ਗਿਆ ਵੇ, ਤੂੰ ਕਿਉਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ?
ਪਤਾ ਨਹੀਂ ਮੰਮੀ, ਮੈਂ ਭੌਂਚਲ ਜੀ ਚ ਪੈ ਗਈ ਆ।
ਮੰਮੀ ਨੂੰ ਯਕੀਨ ਆ ਮੇਰੇ ਤੇ, ਤੈਨੂੰ ਯਕੀਨ ਹੈ ਨਹੀਂਗਾ। ਸਾਰਾ ਟੱਬਰ ਯਕੀਨ ਮੇਰੇ ਤੇ ਕਰੋ, ਕੋਈ ਤੇ ਗੱਲ ਮੇਰੀ ਯਕੀਨ ਕਰ ਲਓ ਵੀ ਮੈਂ ਵਾਕਈ ਗੱਲ ਮੈਂ ਠੀਕ ਹੋ ਗਿਆ ਬਿਲਕੁਲ ਕਿਤੇ।
ਨਹੀਂ ਨਹੀਂ, ਠੀਕ ਵਾ, ਕੋਈ ਗੱਲ ਨਹੀਂ, ਠੀਕ ਵਾ ਨਾ ਤੂੰ ਤੇ ਠੀਕ ਵਾ। ਚੱਲ ਆਓ, ਚਾਹ ਪਾਣੀ ਪੀਓ, ਰੋਟੀ ਪਾਣੀ ਖਵਾ ਲਓ ਉਹਨੂੰ, ਇੱਥੇ ਹੀ ਲੜੀ ਜਾਣਾ।
ਚੰਗਾ ਹੋਇਆ ਲੈ ਗਿਆ ਇਹਨੂੰ ਮੇਰੇ ਗਲੋਂ ਲੱਥੀ, ਪਰ ਜਾਂਦਾ ਜਾਂਦਾ ਨਾ ਅੰਤਰਾ ਸ਼ਦਾਈ ਮੇਰਾ ਘਰ ਕੰਮ ਕਰ ਚੱਲਿਆ ਸੀ ਕਿਤੇ, ਅਜੇ ਤੱਕ ਨਹੀਂ ਧੌਣ ਸਿੱਧੀ ਹੋਣ ਦੀ। ਇੱਕ ਗੱਲ ਤੇ ਚੰਗਾ ਨਿਕਲਿਆ, ਗੁਰਮੀਤ ਨੂੰ ਵੀ ਲੈ ਗਿਆ ਵਾ, ਮੇਰੇ ਗਲੋਂ ਵੀ ਇਹ ਗਲਾਵਾਂ ਲੱਥਾ। ਹੁਣ ਮੈਂ ਕਿਤੇ ਰਮਾਨ ਦੇ ਨਾਲ ਨਾ ਚਾਹ ਦਾ ਕੱਪ ਬਣਾ ਕੇ ਪੀਨੀ ਆ।
ਗੁਰਮੀਤ, ਨੀ ਗੁਰਮੀਤ, ਕਿੱਥੇ ਮੇਰੀ ਧੀ?
ਲੈ ਮੰਮੀ ਵੀ ਆ ਗਈ ਆ। ਹੁਣ ਮੈਂ ਇਹਨੂੰ ਕੀ ਦੱਸੂਗੀ ਭਲਾ ਵੀ ਗੁਰਮੀਤ ਕਿੱਥੇ ਆ? ਹੁਣ ਤੇ ਕੁਛ ਵਧਾ ਚੜਾ ਕੇ ਗੱਲ ਕਰਨੀ ਪੈਣੀ ਆ ਮੈਨੂੰ। ਆ ਗਏ ਜੇ ਮੰਮੀ?
ਹਾਂ ਪੁੱਤ, ਆ ਗਈ ਆ। ਕਿੱਦਾਂ, ਠੀਕ ਠਾਕ ਵਾ?
ਵਧੀਆ ਮੰਮੀ, ਪਾਣੀ ਲਿਆਵਾਂ?
ਹਾਂ, ਲੈ ਆ ਫਿਰ ਉੱਠ।
ਗੁਰਮੀਤ ਦਿਖਣ ਨਹੀਂ ਡਈ, ਕਿੱਥੇ ਗਈ ਗੁਰਮੀਤ?
ਆ ਲਓ ਮੰਮੀ, ਪਾਣੀ ਪੀਓ।
ਉਹ ਠੀਕ ਠਾਕ ਸਾਰੇ?
ਹਾਂਜੀ ਮੰਮੀ, ਠੀਕ ਆ।
ਤੇ ਗੁਰਮੀਤ ਨਹੀਂ ਦਿਖਣ ਡਈ, ਗੁਰਮੀਤ ਕਿੱਥੇ ਗਈ ਆ?
ਮੰਮੀ, ਗੁਰਮੀਤ ਤੇ ਆਪਣੇ ਘਰ ਚਲ ਗਈ ਆ।
ਹਾਂ, ਮੇਰੇ ਪੁੱਛਿਆ ਤੋਂ ਹੀ ਨਾਮ ਨੂੰ ਮਿਲ ਕੇ ਗਈ, ਮੈਨੂੰ ਢੀਕ ਤੇ ਲੈਂਦੀ।
ਮੈਨੂੰ ਇਹ ਹੀ ਕਿ ਤੁਹਾਨੂੰ ਪਤਾ ਹੋਣਾ ਵਾ।
ਹੈਂ, ਮੇਰੇ ਬਿਨ ਪੁੱਛਿਆ ਤੋਂ ਤੂੰ ਤੇ ਨਹੀਂ ਉਹਨੂੰ ਕੁਛ ਕਹਿ ਦਿੱਤਾ? ਤੂੰ ਤੇ ਨਹੀਂ ਪਿੱਛੋਂ ਮੇਰੇ ਲੜੀ ਲੁੜੀ?
ਲੈ ਮੰਮੀ, ਮੈਂ ਉਹਨੂੰ ਕੀ ਕਹਿਣਾ ਸੀ?
ਮਿਲ ਕੇ ਤੇ ਜਾਂਦੀ ਮੇਰੀ ਧੀ। ਕੌਣ ਆਇਆ ਸੀ ਲੈਣ? ਕੋਈ ਆਇਆ ਸੀ?
ਆਇਆ ਸੀ ਤੁਹਾਡਾ ਜਵਾਈ, ਉਹ ਸ਼ਦਾਈ, ਉਹਦੇ ਨਾਲ ਹੀ ਗਈ ਆ।
ਜਾ ਨੀ, ਐਵੇਂ ਨਾ ਸ਼ਦਾਈ ਕਹਿ, ਮੇਰਾ ਜਵਾਈ ਠੀਕ ਹੋ ਗਿਆ ਹੋਣਾ ਵਾ, ਉਹ ਤਦ ਆਇਆ ਹੋਣਾ ਗੁਰਮੀਤ ਨੂੰ ਲੈਣ, ਨਾਲੇ ਤਾਂ ਉਹਦੀ ਘੜੀ ਨਹੀਂ ਲੰਘਦੀ ਉਹਦੇ ਤੋਂ ਬਗੈਰ।
ਬੜਾ ਠੀਕ ਹੋ ਗਿਆ ਮੰਮੀ ਉਹ ਆਣ ਕੇ। ਉਹਨੇ ਪਤਾ ਆਣ ਕੇ ਕੀ ਕੀਤਾ? ਮੇਰੇ ਹੱਥੀ ਪੈ ਗਿਆ, ਮੈਨੂੰ ਤੇ ਮਾਰ ਹੀ ਦੇਣ ਲੱਗਾ ਸੀ, ਮੇਰੀ ਤਾਂ ਉਹਨੇ ਧੌਣ ਫੜ ਲਈ।
ਜਾ ਜਾ ਨੀ, ਇੰਨਾ ਝੂਠ ਨਾ ਮਾਰ, ਮੇਰਾ ਜਵਾਈ ਨਹੀਂ ਏਦਾਂ ਕਰ ਸਕਦਾ, ਐਵੇਂ ਝੂਠ ਮਾਰੀ ਜਾਨੀ ਆ।
ਆਹੋ, ਮੈਂ ਚੰਗੀ ਭਲੀ ਝੂਠ ਬੋਲਣ ਡਈ ਤੇ ਉਹ ਸ਼ਦਾਈ ਨੂੰ ਤੁਸੀਂ ਸੱਚਾ ਸਮਝਣ ਦੇ। ਗੁਰਮੀਤ ਵਿਚਾਰੀ ਨੇ ਬਥੇਰੇ ਤਰਲੇ ਲਏ ਕਿ ਮੇਰੀ ਮੰਮੀ ਨੂੰ ਆ ਲੈਣ ਦੇ, ਹੀ ਪੁੱਛ ਕੇ ਜਾਵਾਂਗੇ। ਉਹ ਤੇ ਉਹਦਾ ਹੱਥ ਨਹੀਂ ਛੱਡਣ ਡਿਆ ਵੀ ਚੱਲ ਹੁਣੇ ਹੀ ਘਰ।
ਤੂੰ ਰੋਟੀ ਪਾਣੀ ਚਾਹ ਪਾਣੀ ਖਵਾ ਲਿਆ ਹੀ ਬਣਾਇਆ ਸੀ ਉਹ?
ਰੋਟੀ ਪਾਣੀ ਮੈਂ ਉਹਨਾਂ ਨੂੰ ਸਵਾਹ ਖਵਾ ਲੈਣਾ ਸੀ ਪਰਦੇ ਦੇ ਓਲੇ ਓਲੇ ਤੇ ਮੈਂ ਆਪਣੀ ਜਾਨ ਬਚਾਈ। ਉਹ ਤੇ ਮੈਨੂੰ ਏਦਾਂ ਪੈਂਦਾ ਸੀ ਕਿ ਤੈਨੂੰ ਮੈਂ ਜਾਨੋਂ ਹੀ ਮਾਰਦਾ।
ਹਾਏ ਹਾਏ ਨੀ, ਪਹਿਲੀ ਵਾਰ ਤੇ ਮੇਰਾ ਘਰ ਜਵਾਈ ਆਇਆ, ਤੂੰ ਓਦਾਂ ਹੀ ਕਲਾ ਦਿੱਤਾ ਹੀ ਉਹ।
ਆਹੋ, ਮੈਂ ਭਾਵੇਂ ਮਾਤਾ ਮਰ ਜਾਂਦੀ ਤੇ ਜਵਾਈ ਦੇ ਚਾਹ ਪ੍ਰਸ਼ਾਦ ਦੇ ਤੂੰ ਚਾਅ ਪੂਰੇ ਕਰ ਲਾ।
ਰੁਪਿੰਦਰ, ਤੇਰੇ ਤੇ ਮੈਨੂੰ ਮਾਸਾ ਜਿੰਨਾ ਯਕੀਨ ਨਹੀਂ ਆ, ਉਹ ਸਹੁਰੇ ਗਈ ਆ ਕਿ ਤੂੰ ਮਾਰ ਕੁੱਟ ਕੇ ਕਲਾ ਦਿੱਤੀ? ਕਿੱਥੇ ਮੇਰਾ ਫੋਨ ਹੈ? ਲੈ ਮੈਂ ਫੋਨ ਲਾ ਕੇ ਪੁੱਛਾਂ
ਉਹ ਮਾਤਾ, ਬਹਿ ਜਾ ਇੱਥੇ।
ਕਿੱਥੇ ਆ? ਨਹੀਂ।
ਬਹਿ ਇੱਥੇ ਮਾਤਾ, ਮੇਰੀ ਧਿਆਨ ਨਾਲ ਗੱਲ ਸੁਣ। ਮੈਂ ਉਹਨੂੰ ਕੁਛ ਨੀ ਗਾ ਕਿਹਾ, ਉਹਦਾ ਘਰ ਵਾਲਾ ਆਇਆ ਸੀ ਤੇ ਉਹ ਉਹਨੂੰ ਲੈ ਕੇ ਗਿਆ ਵਾ। ਤੇ ਜੇ ਤੇਰੀ ਧੀ ਆਪਣੇ ਸਹੁਰੇ ਚਲ ਗਈ ਆ ਨਾ, ਤੇ ਉਹਨੂੰ ਕਿਤੇ ਵਸ ਲੈਣ ਦੇ ਚੱਜ ਦੇ ਨਾਲ। ਹੁਣ ਤੂੰ ਉਹਦੇ ਮਗਰੇ ਹੀ ਤੁਰ ਪਏ ਲੱਗੀ ਆ। ਹੁਣ ਤੇ ਮਾਤਾ ਵਸਣ ਡਈ ਆ ਨਾ, ਵਸ ਲੈਣ ਦੇ ਉਹਨੂੰ, ਭਾਵੇਂ ਉਹ ਸ਼ਦਾਈ ਆ। ਮੈਂ ਵੇਖ ਲਿਆ ਇੱਥੇ ਨੂੰ ਸਾਰਾ। ਗੁਰਮੀਤ ਨਾਲ ਤੇ ਉਹ ਇੰਨਾ ਪਿਆਰ ਕਰਦਾ, ਗੁਰਮੀਤ ਤੋਂ ਤੇ ਉਹ ਮੈਨੂੰ ਮਾਰਨ ਨੂੰ ਫਿਰਨ ਡਿਆ ਸੀ। ਤੇ ਜੇ ਮਾਤਾ ਉਹ ਸ਼ਦਾਈ ਆ ਨਾ, ਤੇ ਬਾਕੀ ਤੇ ਸਾਰਾ ਟੱਬਰ ਚੰਗਾ ਹੈ ਹੀ ਆ ਨਾ। ਤੂੰ ਕਿਉਂ ਫਿਕਰ ਕਰਦੀ ਆ? ਐਵੇਂ ਮਗਰ ਫੋਨ ਕਰਨਾ, ਮੈਂ ਜਾ ਕੇ ਵੇਖਣਾ ਵਾ। ਜੇ ਧੀਆਂ ਦਾ ਘਰ ਨਹੀਂ ਨਾ ਵਸਦਾ ਤੇ ਸਭ ਤੋਂ ਵੱਡਾ ਕਸੂਰ ਵਿੱਚ ਮਾਵਾਂ ਦਾ ਹੀ ਹੁੰਦਾ ਈ ਓ। ਚੁੱਪ ਕਰਕੇ ਬੈਠੀ ਰਹਿ, ਆਪੇ ਉਹ ਰਾਜੀ ਬਾਜੀ ਫੋਨ ਕਰਕੇ ਦੱਸੂਗੀ। ਨਾਲੇ ਗੁਰਮੀਤ ਖੁਸ਼ੀ ਦੇ ਨਾਲ ਉਹਦੇ ਨਾਲ ਗਈ ਆ, ਉਹ ਤੇ ਖੁਸ਼ ਸੀ ਕਿ ਮੇਰਾ ਘਰ ਵਾਲਾ ਮੈਨੂੰ ਲੈਣ ਆਇਆ ਵਾ। ਪਹਿਲੇ ਥਾਂ ਤੇ ਤੇ ਆਂਦੀ ਹਾਂ ਵੀ ਮੇਰੀ ਕੁੜੀ ਨੂੰ ਕੋਈ ਪੁੱਛਦਾ ਨਹੀਂ, ਕੋਈ ਪਿਆਰ ਨਹੀਂ ਕਰਦਾ। ਇੱਥੇ ਤੇ ਉਹਦੇ ਸੱਤ ਪਾ ਭਰਦਾ ਉਹਦਾ ਘਰ ਵਾਲਾ। ਤੈਨੂੰ ਨਹੀਂ ਲੋੜ ਜਾਣ ਦੀ।
ਰੁਪਿੰਦਰ, ਮੂੰਹ ਭਰ ਕੇ ਤੂੰ ਕਹਿ ਦਿੱਤਾ ਮਾਵਾਂ ਘਰ ਨਹੀਂ ਵਸਣ ਦਿੰਦੀਆਂ। ਕਿਹੜੀ ਮਾਂ ਆਪਣੀ ਧੀ ਦਾ ਘਰ ਨਹੀਂ ਵਸਣ ਦਿੰਦੀ ਹੈ? ਮੈਨੂੰ ਮਾਸਾ ਜਿੰਨਾ ਤੇਰੇ ਤੇ ਪੂਰਾ ਜਿੰਨਾ ਯਕੀਨ ਨਹੀਂ ਆ।
ਮਾਤਾ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਤੇ ਆਪਣੀ ਧੀ ਤੇ ਤੇ ਹੈਗਾ ਹੀ ਨਾ।
ਮਾਵਾਂ ਧੀਆਂ ਦੀ ਇੱਕ ਗੱਲ ਹੁੰਦੀ ਆ, ਨਾਲੇ ਮੇਰੇ ਮਿਲਣ ਤੋਂ ਬਗੈਰ ਉਹ ਧੀ ਮੇਰੀ ਜਾ ਨਹੀਂ ਸਕਦੀ ਘਰੋਂ। ਜ਼ਰੂਰ ਤੇਰੇ ਨਾਲ ਕੋਈ ਗੱਲਬਾਤ ਹੋਈ ਜਿਹੜੀ ਧੀ ਮੇਰੀ ਗਈ ਘਰੋਂ।
ਮਾਤਾ, ਮੇਰੇ ਨਾਲ ਕੋਈ ਗੱਲ ਨਹੀਂ ਹੁੰਦੀ। ਜੇ ਉਹਦਾ ਘਰ ਹੁਣ ਵਸਣ ਡਿਆ ਨਾ ਤੇ ਵਸ ਲੈਣ ਦੇ। ਅੱਗੇ ਅਸੀਂ ਦੋਹਰੇ ਥਾਂ ਸਿਆਪੇ ਕੀਤੇ, ਇਹਨੇ ਪੈਸੇ ਲਾਏ ਨੇ। ਜੇ ਐਰਕਾ ਮਾਤਾ ਕੋਈ ਗੱਲ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਜੇ ਕਿਤੇ ਉੱਥੇ ਤੂੰ ਪਹੁੰਚ ਗਈ ਤੇ ਚਾ ਉਹਨੂੰ ਕੀਤਾ ਫੋਨ।
ਕਿਤੇ ਨੀ ਸੱਪ ਲੜ ਚੱਲਿਆ ਤੇਰੀ ਕੁੜੀ ਨੂੰ, ਆਪਣੇ ਘਰ ਵਾਲੇ ਨਾਲ ਹੀ ਗਈ ਆ, ਵੱਡੇ ਖੇਖਣ ਕਰਦੀ ਫਿਰਦੀ ਆ।
ਨੀ ਤੂੰ ਹਾਂ ਗੱਲਾਂ ਕਿੱਦਾਂ ਕਰਦੀ ਆਂ? ਮੇਰੀ ਧੀ ਆ, ਮੇਰੀ ਜਾਨ, ਮੇਰੀਆਂ ਆਂਦਰਾਂ ਵਾ।
ਅਸੀਂ ਵੀ ਕਿਸੇ ਦੀਆਂ ਧੀਆਂ ਹੀ ਆ ਮਾਤਾ, ਜਿਹੜੀਆਂ ਇੱਥੇ ਰਹਿਣ ਡੀਆਂ, ਤੇਰੇ ਵਰਗੀ ਦੇ ਨਾਲ ਕੱਟਣ ਡਈ ਆ।
ਨਹੀਂ ਤੇਰੇ ਕਿਹੜੇ ਗਲ 'ਚ ਰੱਸਾ ਪਾ ਕੇ ਤੈਨੂੰ ਪੱਖੇ ਨਾਲ ਲਮਕਾਇਆ ਜਿਹੜੀ ਤੂੰ ਤੰਗ ਵਾ?
ਤੇ ਉਹਦੇ ਕਿਹੜੇ ਗੱਲ 'ਚ ਰੱਸਾ ਪਾਇਆ? ਉਹ ਤੇ ਪਿਆਰ ਦੇ ਨਾਲ ਉਹਦੀ ਬਾਹ ਫੜ ਕੇ ਲੈ ਕੇ ਗਿਆ ਵਾ, ਆਪਣੀ ਮਰਜ਼ੀ ਨਾਲ ਗਈ ਅਗਲੀ।
ਨਹੀਂ ਉਹਦੇ ਘਰ ਕੋਈ ਗੱਲਬਾਤ ਹੋਊਗੀ ਤਦ ਹੀ ਮੇਰੀ ਧੀ ਮੇਰੇ ਘਰ ਆਈ, ਓਦਾਂ ਨਹੀਂ ਉਹਨੂੰ ਚਾਅ ਚੜਿਆ ਹੁੰਦਾ।
ਤੇ ਹੁਣ ਉਹ ਵੀ ਵਾਪਸ ਆ ਗਿਆ, ਚੰਗਾ ਭਲਾ ਹੋ ਗਿਆ, ਉਹ ਲੈ ਕੇ ਗਿਆ ਵਾ।
ਪਰ ਮੈਨੂੰ ਨਹੀਂ ਉਹ ਯਕੀਨ ਤੇਰੀ ਗੱਲ ਦਾ।
ਤੈਨੂੰ ਵੀ ਮੇਰੀ ਪਿਆਰ ਦੀ ਗੱਲ ਤੈਨੂੰ ਵੀ ਨਹੀਂ ਉਹ ਸਮਝ ਲੱਗਦੀ ਜਿੰਨਾ ਚਿਰ ਤੇਰੇ ਨਾਲ ਮੈਂ ਉੱਚਾ ਬੁਲਾਰਾ ਨਾ ਕਰਾਂ।
ਉਹ ਜ਼ਰੂਰ ਘਰ 'ਚ ਕੋਈ ਗੱਲ ਹੋਈ ਆ, ਹੋਰ ਕੁਝ ਹੋ ਨਹੀਂ ਸਕਦਾ।
ਹੋ ਗਈ ਆ ਘਰ 'ਚ ਗੱਲ ਕੋਈ ਫਿਰ। ਤੈਨੂੰ ਤੇ ਮੇਰੇ ਤੇ ਯਕੀਨ ਹੀ ਨਹੀਂ ਆਉਂਦਾ, ਧੀ ਤੇ ਯਕੀਨ।
ਮੈਨੂੰ ਨਾ ਰੁਪਿੰਦਰ ਤੇ ਮਾਸਾ ਜਿੰਨਾ ਯਕੀਨ ਨਹੀਂ, ਤੂੰ ਭਾਵੇਂ ਜੋ ਮਰਜ਼ੀ ਕਰ ਲਾ।
ਚੰਗਾ ਮਾਤਾ, ਨਹੀਂ ਤੇ ਨਾ ਸਹੀ ਫਿਰ, ਮੈਨੂੰ ਵੀ ਨਹੀਂ ਉਹ ਪਰਵਾਹ।
ਸਭ ਕੁਛ ਇਹਨੇ ਕੀਤਾ, ਇਸੇ ਬਲਾ ਨੇ ਜਿਹੜੀ ਮੇਰੀ ਧੀ ਘਰ ਨਹੀਂ ਰਹਿਣ ਦਿੱਤੀ, ਝੂਠ ਮਾਰਨ ਡਈ ਸਾਰਾ ਹੀ, ਪਰ ਏਦਾਂ ਗੁਰਮੀਤ ਕਰ ਨਹੀਂ ਸਕਦੀ।
ਉਮੀਦ ਮੈਨੂੰ ਪਾਗਲ ਖਾਨਾ ਨੇ ਦੱਸਤਾ ਵਾ ਵੀ ਤੇਰੇ ਘਰ ਦੇ ਵਿੱਚੋਂ ਕੋਈ ਤੇਰਾ ਆਪਣਾ ਹੀ ਆ ਵੀ ਜਿਹੜਾ ਤੈਨੂੰ ਪਾਗਲ ਕਰਨਾ ਚਾਹੁੰਦਾ।
ਹਾਂਜੀ।
ਤੇ ਜੇ ਗੁਰਮੀਤ ਤੂੰ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਤੂੰ ਮੈਨੂੰ ਉਦਾਂ ਹੀ ਜਵਾਬ ਦੇ ਦੇ, ਤੂੰ ਮੈਨੂੰ ਪਾਗਲ ਕਰਕੇ ਜ਼ਰੂਰੀ ਛੱਡਣਾ ਵਾ?
ਹਾਂ ਹੈ, ਆਪਣੇ ਘਰ ਚੋਂ ਕੌਣ? ਤੁਸੀਂ ਮੈਨੂੰ ਆਖਣ ਡੇ ਹੋ ਮੈਂ ਇਹ ਕੰਮ ਕਰਾਉਣ ਡਈ ਆ? ਮੈਂ ਕਾਹਦੇ ਲਈ ਕਰਾ ਸਕਦੀ ਆ?
ਤੂੰ ਹੋਰ ਕੀ ਗੁਰਮੀਤ, ਤੂੰ ਨਹੀਂ ਨੈੱਟ ਤੇ ਵੇਂਦੀ ਰਹਿੰਦੀ ਰਾਤ ਦਿਨ? ਨੈੱਟ ਤੇ ਕੀ ਵਿਹਲਾ ਜਨਾਨੀਆਂ ਕੀ ਕਰਦੀਆਂ, ਤੂੰ ਉਹਨਾਂ ਨੈਟਾਂ ਤੋਂ ਵੇਖ ਕੇ ਤੂੰ ਵੀ ਕੁਛ ਸਿੱਖ ਲਿਆਉਣਾ ਇਹੋ ਹੀ ਕੁਛ।
ਮਨੀ, ਇੰਨਾ ਮੈਂ ਤੁਹਾਨੂੰ ਪਿਆਰ ਕਰਦੀ ਆ, ਤੁਸੀਂ ਪਤੀ ਜੇ ਮੇਰੇ, ਮੈਂ ਇਹੋ ਜਿਹਾ ਕੰਮ ਕਰ ਸਕਦੀ ਆ? ਜੇ ਇੱਕ ਜਣਾ ਗੰਦੇ ਕੰਮ ਕਰਨ ਡਿਆ ਤੇ ਤੁਸੀਂ ਉਹਨਾਂ ਦੇ ਨਾਲ ਮੈਨੂੰ ਰਲਾਤਾ।
ਤੇ
ਆਹ ਕਿੱਦਾਂ ਦੀ ਗੱਲ ਕਰਦੇ ਭਲਾ ਤੁਸੀਂ?
ਪਰ ਗੁਰਮੀਤ ਮੇਰਾ ਆਪਣਾ ਕਹਿਣ ਦਿਆ ਵਾ, ਮੈਨੂੰ ਦੱਸਣਾ ਦੱਸਦਾ ਵਾ ਵੀ ਤੇਰਾ ਆਪਣਾ ਹੈ ਜੋ ਕੁਛ ਇਹ ਕਰਨ ਦਿਆ, ਤੇ ਮੇਰਾ ਆਪਣਾ ਤੂੰ ਹੀ ਆ, ਹੁਣ ਮੈਂ ਹੋਰ ਕਿਹਨੂੰ ਆਪਣਾ ਕਵਾਂ, ਦੱਸ ਮੈਨੂੰ ਪਹਿਲਾਂ।
ਹਾਏ ਹਾਏ ਰੱਬਾ, ਇਹ ਔਂਤਰੇ ਨਖੱਤੇ ਨੂੰ ਕਿਤੇ ਉਹ ਨਰਸ ਨੇ ਦੱਸ ਨਹੀਂ ਦਿੱਤਾ ਪਵਾੜੇ ਪਾਉਣੀ ਨੇ। ਇੰਨੇ ਔਂਤਰੀ ਨੂੰ ਮੈਂ ਪੈਸੇ ਖਵਾਲ ਛੜੇ, ਪਰ ਉਹ ਨਾ ਭੌਂਕਣੋਂ ਹਟੀ। ਬਦਮਾਸ਼ ਜਨਾਨੀ, ਇਹ ਇਹੋ ਜਿਹੀਆਂ ਹੁੰਦੀਆਂ ਪੈਸੇ ਖਾਣ ਵਾਲੀਆਂ ਵਾ। ਜਿੰਨਾ ਮਰਜ਼ੀ ਇਹਨਾਂ ਨੂੰ ਰਜਾ ਲਓ, ਇਹਨਾਂ ਨੇ ਫੇਰ ਵੀ ਥਾਈਂ ਥਾਈਂ ਮੂੰਹ ਮਾਰਨਾ ਹੀ ਹੁੰਦਾ ਵਾ। ਵੀ ਜੇ ਤੈਨੂੰ ਇੰਨੇ ਪੈਸੇ ਖਵਾ ਹੀ ਦਿੱਤੇ ਤੇ ਤੂੰ ਆਪਣੇ ਮੂੰਹ ਨੂੰ ਚੇਪੀ ਲਾ ਕੇ ਰੱਖ। ਉਹਨੂੰ ਫੇਰ ਵੀ ਉਹਦੇ ਕੰਨਾਂ ਥਾਣੀ ਇਹ ਗੱਲ ਕੱਢ ਦਿੱਤੀ ਆ ਵੀ ਤੈਨੂੰ ਘਰੋਂ ਕੋਈ ਪਾਗਲ ਕਰਨਾ ਚਾਹੁੰਦਾ ਵਾ। ਇੰਨਾ ਸ਼ੁਕਰ ਆ ਮਣੀ ਦੇ ਦਿਮਾਗ 'ਚ ਗੁਰਮੀਤ ਦਾ ਆਇਆ ਵਾ, ਗੁਰਮੀਤ ਦੀ ਗੱਲ ਆਈ ਵੀ ਗੁਰਮੀਤ ਮੈਨੂੰ ਪਾਗਲ ਕਰਨਾ ਚਾਹੁੰਦੀ ਹੋਣੀ ਆ, ਕਿਉਂਕਿ ਗੁਰਮੀਤ ਨਾਲ ਇਹ ਸਾਰੇ ਕੰਮ ਕਰਦਾ ਰਿਹਾ। ਕਦੀ ਉਹਦਾ ਕੰਨ ਵੱਢ ਦੇ, ਕਦੀ ਉਹਦਾ ਹੱਥ ਸਾੜ ਦੇ, ਤਾਂ ਕਰਕੇ ਉਹਦੇ ਤੇ ਡਾਊਟ ਵਾ। ਇੰਨਾ ਸ਼ੁਕਰ ਮੇਰੇ ਤੇ ਡਾਊਟ ਨਹੀਂ ਪਿਆ। ਤੇ ਉਹ ਬਦਮਾਸ਼ ਜਨਾਨੀ ਨੂੰ ਮੈਂ ਫੋਨ ਕਰਦੀ ਆ ਨਾ ਵੀ ਤੂੰ ਕਿਤੇ ਮੇਰਾ ਨਾਂ ਤਾਂ ਨਹੀਂ ਨਾ ਲੈ ਲਿਆ। ਪਰ ਬਲਜੀਤ ਜੇ ਨਾਂ ਲਿਆ ਹੁੰਦਾ ਨਾ, ਇਹਨੇ ਹੁਣੇ ਬਕ ਦੇਣਾ ਸੀ ਵੀ ਬਲਜੀਤ ਦੀਦੀ ਮੈਨੂੰ ਪਾਗਲ ਕਰਨਾ ਚਾਹੁੰਦੀ ਆ। ਚੱਲ ਸ਼ੁਕਰ ਹੈ ਮੈਂ ਬਚ ਗਈ ਆ।
ਮੇਰੀ ਗੱਲ ਸੁਣੋ ਤੁਸੀਂ ਠੰਡੇ ਦਿਮਾਗ ਨਾਲ, ਏਦਾਂ ਕੀ ਤੁਹਾਡੇ ਕੋਲ ਸਬੂਤ ਆ ਵੀ ਜਿਹੜਾ ਉਹਨਾਂ ਨੇ ਤੁਹਾਨੂੰ ਕਹਿਤਾ ਤੇ ਤੁਸੀਂ ਮੇਰੇ ਤੇ ਤੋਹਮਤ ਲਾਤੀ ਆ ਕੇ? ਤੁਸੀਂ ਉੱਥੇ ਘਰ ਜਾਣ ਵਾਸਤੇ ਉਹਨਾਂ ਨੂੰ ਫੋਰਸ ਕਰਦੇ ਸੀ ਵੀ ਮੈਂ ਘਰ ਜਾਣਾ ਵਾ?
ਹਾਂ, ਕਹਿਣਾ ਹੀ ਬਹੁਤ ਜ਼ਿਆਦਾ, ਮੈਂ ਘਰੇ ਜਾਣਾ ਵਾ, ਮੈਂ ਜਾਣਾ ਵਾ, ਮੈਂ ਆਪਣੀ ਗੁਰਮੀਤ ਨੂੰ ਮਿਲਣਾ ਵਾ। ਮੈਂ ਤੇਰੇ ਕੋਲ ਵਾਸਤੇ ਪਤਾ ਕਿੰਨਾ ਉਹਨਾਂ ਨੂੰ ਕਿੰਨਾ ਕਹਿਣਾ ਹੁੰਦਾ ਸੀ ਬਾਰ-ਬਾਰ ਉਹਨਾਂ ਨੂੰ।
ਤੇ ਫਿਰ ਮੇਰੀ ਗੱਲ ਸੁਣੋ, ਉਹ ਤੁਹਾਨੂੰ ਘਰ ਤੋਂ ਨਫ਼ਰਤ ਵੀ ਤੇ ਕਰਵਾ ਸਕਦੇ ਆ ਨਾ, ਉਹਨਾਂ ਨੂੰ ਸੰਭਾਲਣਾ ਇਹੋ ਜਿਹੇ ਬੰਦਿਆਂ ਨੂੰ ਬੜਾ ਔਖਾ ਹੁੰਦਾ ਵਾ। ਤੇ ਤੁਸੀਂ ਸੱਚ ਮੰਨ ਬੈਠੇ ਉਹਨਾਂ ਦੀਆਂ ਗੱਲਾਂ ਤੇ, ਤੁਸੀਂ ਮੇਰੇ ਤੇ ਹੀ ਸਿੱਧਾ ਨਿਸ਼ਾਨਾ ਲੈਣ ਦਾ। ਮੈਂ ਮਨੀ ਏਦਾਂ ਨਹੀਂ ਕਰ ਸਕਦੀ।
ਤੂੰ ਸੱਚੀ ਕਹਿੰਦੀ ਆ ਨਾ ਆਹ ਗੱਲ?
ਤੁਸੀਂ ਮੇਰੇ ਤੋਂ ਉਮੀਦ ਕਰਦੇ ਜੇ ਏਦਾਂ ਦੀ ਕਿ ਮੈਂ ਇਹ ਕੰਮ ਕਰ ਸਕਦੀ ਹਾਂ?
ਨਹੀਂ ਨਹੀਂ, ਤੂੰ ਨੀ ਗੁਰਮੀਤ ਇਹ ਗੱਲ ਕਰ ਸਕਦੀ।
ਫੇਰ
ਚੱਲ ਫਿਰ ਹੋ ਸਕਦਾ ਹੈ ਫਿਰ ਉਦਾਂ ਹੀ ਮੈਨੂੰ ਕਹਿੰਦੇ ਹੋਣਗੇ।
ਸੱਚੀ ਮਨੀ, ਮੈਨੂੰ ਤੇ ਆ ਤੁਸੀਂ ਨਾ ਉਹ ਤਰ੍ਹਾਂ ਚੌਂਦਗੀ ਜਿਹੀ ਚ ਵੀ ਪਾਤਾ, ਘਰ ਤੋਂ ਕੋਈ ਕਹਿਣ ਡਿਆ। ਦੱਸੋ ਆਪਣੇ ਘਰ ਵਾਲੇ ਨੂੰ ਕੌਣ?
ਨਹੀਂ ਨਹੀਂ, ਮੈਨੂੰ ਲੱਗਦਾ ਹੋ ਸਕਦਾ ਮੈਨੂੰ ਬਾਰ-ਬਾਰ ਤੇਰੀ ਗੱਲ ਵੀ ਸਹੀ ਆ, ਉਹ ਮੈਨੂੰ ਉੱਥੇ ਰੱਖਣ ਵਾਸਤੇ ਕਹਿੰਦੇ ਹੋਣਗੇ ਵੀ ਤੇਰੇ ਘਰੋਂ ਕੋਈ ਇਦਾਂ ਕਹਿੰਦਾ ਵਾ, ਤਾਂ ਕਰਕੇ ਵੀ ਮੇਰਾ ਮਨ ਘਰੋਂ ਚੁੱਕਿਆ ਜਾਵੇ, ਹੈ ਨਾ?
ਇਹੀ ਗੱਲ ਹੋ ਸਕਦੀ ਆ, ਹੋਰ ਕੋਈ ਬੁਰਾ ਨਹੀਂ ਸੋਚ ਸਕਦਾ, ਆਪਣੇ ਘਰ ਦਾ ਮੈਂਬਰ ਵੀ ਨਹੀਂ ਕੋਈ ਬੁਰਾ ਸੋਚ ਸਕਦਾ ਆਪਣੇ ਵਾਸਤੇ।
ਹਾਂ, ਇਹ ਤੇ ਹੈਗਾ ਹੀ ਆ। ਚੱਲ ਕੋਈ ਗੱਲ ਨਹੀਂ ਗੁਰਮੀਤ, ਤੂੰ ਇਦਾਂ ਕਰ ਹੁਣ ਨਾ ਤੂੰ ਵਧੀਆ ਜਿਹੀ ਰੋਟੀ ਬਣਾ ਕੇ ਮੈਨੂੰ ਖਵਾ। ਸਹੀ ਗੱਲ, ਮੈਂ ਉੱਥੇ ਨਾ ਦਾਲਾਂ ਹੀ ਪੀਂਦਾ ਰਿਹਾ ਬਸ, ਖਾਲੀ ਉਹ ਦਵਾਈ ਲੈ ਆ, ਕਦੀ ਕੁਛ ਖਾ ਲਾ, ਕਦੀ ਦਲੀਆ ਖਵਾ ਦੇ, ਬਸ ਇਹ ਤੋਂ ਇਲਾਵਾ ਖਿਚੜੀ ਜੀ ਖਵਾ ਦਿੰਦੇ ਸੀ ਖਾਣ ਵਾਸਤੇ, ਕੋਈ ਚੱਜ ਦੀ ਚੀਜ਼ ਨਹੀਂ ਖਾਧੀ, ਜਾਂ ਮੈਨੂੰ ਬਸ ਬੈੱਡ ਤੇ ਲੰਮੇ ਪਾ ਛੱਡ ਦਿੰਦੇ ਸੀ ਦਵਾਈਆਂ ਦੇ ਕੇ, ਤੇ ਮੈਂ ਤਾਂ ਬਹੁਤਾ ਮੰਦਾ ਹਾਲ ਹੋਇਆ ਮੇਰਾ ਤੇ।
ਤੁਸੀਂ ਏਦਾਂ ਕਰੋ, ਪਹਿਲਾਂ ਤੁਸੀਂ ਨਹਾ ਲਓ, ਫਰੈਸ਼ ਹੋ ਜਾਓ, ਤੇ ਫਿਰ ਮੈਂ ਕੋਈ ਨਾ ਕੋਈ ਚੀਜ਼ ਵਧੀਆ ਬਣਾਉਣੀ, ਤੁਸੀਂ ਆਪ ਹੀ ਦੱਸ ਦਿਓ ਤੁਸੀਂ ਖਾਣਾ ਕੀ, ਮੈਂ ਉਹੀ ਤੁਹਾਡੇ ਲਈ ਬਣਾ ਲੈਣੀ ਆ।
ਤੇ ਤੈਨੂੰ ਪਤਾ ਤੇ ਹੈਗਾ ਮੇਰੀ ਮਨਪਸੰਦ ਚੀਜ਼ ਕਿਹੜੀ ਹੈਗੀ, ਜਿਹੜੀ ਮਰਜ਼ੀ ਚੀਜ਼ ਬਣਾ ਲਾ, ਤੈਨੂੰ ਪਤਾ ਹੈ ਮਨਪਸੰਦ ਕਿਹੜੀ ਚੀਜ਼ ਮੇਰੀ ਹੈਗੀ ਆ।
ਕੋਈ ਗੱਲ ਨਹੀਂ, ਮੈਂ ਬਣਾ ਲੈਣੀ ਆ, ਪਰ ਤੁਸੀਂ ਆਹ ਮਨ ਤੇ ਬੋਝ ਨਹੀਂ ਹੁਣ ਪਾਉਣਾ। ਜੇ ਇਹੋ ਜਿਹੇ ਬੋਝ ਪਾਓਗੇ ਇਹ ਤੇ ਫਿਰ ਹਾਲਤ ਉਦਾਂ ਦੀ ਹੋ ਗਈ ਫੇਰ ਆਪਣੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮਨ ਤੇ ਬੋਝ ਨਹੀਂ ਪਾਉਣਾ।
ਤੁਸੀਂ ਖੁਸ਼ ਰਿਹਾ ਕਰੋ ਸਾਰਿਆਂ ਦੇ ਨਾਲ, ਏਦਾਂ ਦੀਆਂ ਦਿਮਾਗ 'ਚ ਗੱਲਾਂ ਬਿਲਕੁਲ ਨਹੀਂ ਲਿਆਉਣੀਆਂ। ਤੁਸੀਂ ਨਹਾ ਕੇ ਆਓ, ਜਾਓ, ਮੈਂ ਤੁਹਾਡਾ ਤੌਲੀਆ ਲੈ ਕੇ ਆਉਣੀ ਆ, ਨਹਾਓ ਤੁਸੀਂ, ਫਿਰ ਮੈਂ ਤੁਹਾਡੇ ਲਈ ਰੋਟੀ ਵੀ ਬਣਾਉਣੀ ਵਧੀਆ ਜੀ।
ਚਲੋ ਠੀਕ ਹੈ, ਚੱਲ ਕੋਈ ਗੱਲ, ਚੱਲ ਠੀਕ ਹੈ, ਕੋਈ ਗੱਲ। ਮਨੀ ਸਿਆ, ਇਸ ਕੰਮ ਦੀ ਮਾਸਟਰ ਮਾਈਂਡ ਜਿਹੜੀ ਹੈ ਨਾ, ਉਹ ਭਾਬੀ ਆ। ਮੈਨੂੰ ਪੂਰਾ ਪੂਰਾ ਸ਼ੱਕ ਮੈਨੂੰ ਭਾਬੀ ਤੇ ਪੈਂਦਾ ਵਾ, ਕਿਉਂਕਿ ਗੁਰਮੀਤ ਨੂੰ ਮੈਂ ਹੁਣੇ ਪੁੱਛਿਆ ਵਾ, ਗੁਰਮੀਤ ਅਗਰ ਕੋਈ ਕੰਮ ਕੀਤਾ ਹੁੰਦਾ ਤੇ ਉਹਦੀਆਂ ਅੱਖਾਂ ਤੋਂ ਪਤਾ ਲੱਗ ਜਾਣਾ ਸੀ ਮੈਨੂੰ। ਉਹਨੇ ਇਹ ਕੰਮ ਨਹੀਂ ਕੀਤਾ, ਨਾ ਮੈਨੂੰ ਫੜਾਇਆ ਤੇ ਨਾ ਮਗਰ ਫੋਨ ਕਰਕੇ ਇਹ ਕੰਮ ਕਰਾਉਣੀ ਦਈ ਆ। ਤੇ ਇਹ ਸਾਰਾ ਕੰਮ ਮੈਨੂੰ ਲੱਗਦਾ ਭਾਬੀ ਦਾ ਹੀ ਆ। ਫੋਨ ਵੀ ਭਾਬੀ ਨੂੰ ਹੀ ਆਇਆ ਤੇ ਭਾਬੀ ਕਹਿੰਦੀ ਮੈਂ ਫੋਨ ਕਰਕੇ ਵੀ ਉਹਨਾਂ ਨੂੰ ਦੱਸਿਆ ਹੈ ਨਾ। ਇਹ ਸਾਰੇ ਕੰਮ ਭਾਬੀ ਦੇ ਹੀ ਆ। ਕੋਈ ਨਹੀਂ ਆ, ਮੈਨੂੰ ਪਤਾ ਲਾ ਲੈਣ ਦੋ ਜਰਾ ਕੁ ਹੈ ਕੌਣ ਹੈ ਇਹਦੇ ਪਿੱਛੇ, ਫਿਰ ਵੇਖੀ ਮੈਂ ਦੱਸਦਾ ਉਹਨੂੰ।
ਮੰਮੀ ਜੀ, ਮਨੀ ਨੂੰ ਆਪਾਂ ਘਰੇ ਰੱਖ ਕੇ ਤੇ ਸਹੀ ਕੀਤਾ ਵਾ।
ਹਾਏ ਹਾਏ, ਹੋਰ ਅਸੀਂ ਗਲਤ ਵੀ ਕੀ ਕੀਤਾ ਵਾ? ਮੇਰਾ ਪੁੱਤ ਵਾ, ਕਿੱਦਾਂ ਘਰੋਂ ਕੱਢਦਾ?
ਮੰਮੀ, ਘਰੋਂ ਕੱਢਣ ਨੂੰ ਨਹੀਂ ਮੈਂ ਤੁਹਾਨੂੰ ਆਖਣ ਡਈ, ਮੈਂ ਕਹਿਣ ਡਈ ਆ ਫਿਰ ਵੀ ਮੰਮੀ ਮੈਨੂੰ ਨਹੀਂ ਲੱਗਦਾ ਕਿ ਇਹ ਪੂਰੀ ਤਰ੍ਹਾਂ ਠੀਕ ਹੋਏ ਆ। ਜੇ ਪੂਰੀ ਤਰ੍ਹਾਂ ਠੀਕ ਹੋਏ ਹੁੰਦੇ, ਤੁਸੀਂ ਆਪ ਸਿਆਣੇ ਹੋ ਮੰਮੀ, ਹਸਪੀਟਲ ਕੋਈ ਸੱਦਦਾ, ਕੋਈ ਸਾਨੂੰ ਉਹ ਦੱਸ ਦੇ ਵੀ ਆ ਜਾਓ ਲੈ ਜਾਓ।
ਨਹੀਂ
ਏਦਾਂ ਕਿੱਦਾਂ ਮੰਮੀ ਉਹ ਇਕੱਲੇ ਨੂੰ ਘੱਲ ਦੇਣਗੇ ਤੇ ਇਕੱਲਾ ਹੀ ਘਰ ਨੂੰ ਆ ਜਾਊਗਾ, ਕੋਈ ਵੀ ਪੇਸ਼ੈਂਟ ਹੋਵੇ ਖਾਂ।
ਗੁਰਮੀਤ, ਗੁਰਮੀਤ ਕਰਿਆ ਠੀਕ ਹੋ ਹੀ ਗਿਆ ਵਾ, ਤਾਂ ਹੀ ਉਹਨਾਂ ਨੇ ਘੱਲਿਆ। ਉਹਨਾਂ ਦਾ ਦਿਮਾਗ ਭਾਵੇਂ ਜਿਹੜਾ ਉਹਨੇ ਉਸ ਵੇਲੇ ਛੱਡ ਦੇਣਾ ਵੀ ਚੱਲ ਜਾਓ।
ਪਰ ਮੰਮੀ ਮੈਂ ਕਿਉਂ ਇਹ ਚੱਕਰ ਜਿਹੇ ਚ ਘੁੰਮੀ ਜਾਂਦੀ ਆ? ਮੈਨੂੰ ਕੋਈ ਗੱਲ ਸਮਝ ਨਹੀਂ ਆਉਂਦੀ ਇਹੋ ਜਿਹੀ।
ਨਹੀਂ ਛੱਡ ਨੀ, ਚੰਗਾ ਭਲਾ ਹੁੰਦਾ ਸੀ, ਇਹ ਕਿਹੜਾ ਬਚਪਨ ਤੋਂ ਏਦਾਂ ਦਾ ਸੀ ਸ਼ਦਾਈ ਆ। ਹੁਣ ਕਹਿ ਕੂ ਕੇ ਕਰਤਾ ਹੈ ਤਾਂ ਭਾਵੇਂ ਉਹ ਥੋੜਾ ਹੋਵੇ, ਕਹਿਣ ਵਾਲਿਆਂ ਨੇ ਜ਼ਿਆਦਾ ਕਰਤਾ। ਕਰਿਆ ਕਿਹਦਾ ਪੁੱਠੇ ਪੈਰਾਂ ਵਾਲਿਆਂ ਦਾ ਉਹ ਗੱਲ ਪੈਰਾਂ ਪੈ ਗਿਆ ਜਿਹੜਾ ਮੁੰਡਾ ਸ਼ਦਾਈ ਹੋ ਗਿਆ।
ਮੰਮੀ ਏਦਾਂ ਦੀਆਂ ਤੁਸੀਂ ਕਿੱਦਾਂ ਗੱਲਾਂ ਕਰੀ ਜਾਂਦੇ ਹੋ? ਤੁਹਾਡੇ ਸਾਹਮਣੇ ਤੇ ਮੰਮੀ ਕਿੱਦਾਂ ਦੀਆਂ ਹਰਕਤਾਂ ਕਰਦੇ ਹੁੰਦੇ ਸੀ। ਏਦਾਂ ਵੀ ਕੋਈ ਭਲਾ ਆਪਣੀ ਜਨਾਨੀ ਨਾਲ ਕਰਦਾ ਵਾ? ਜਿੱਦਾਂ ਛੱਤ ਤੋਂ ਲਮਕਾ ਦੋ, ਕਦੀ ਕੋਹ ਕਦੀ ਕੋਹ।
ਨਹੀਂ ਚਲੋ ਹੋ ਗਈਆਂ ਗਲਤੀਆਂ, ਹੁਣ ਉਹ ਮਾਫੀ ਮੰਗਣ ਡਿਆ ਨਾ, ਉਹ ਤੇ ਮੇਰੀਆਂ ਸਹੁੰਆਂ ਖਾਣ ਡਿਆ ਵਾ ਤੇ ਤਾਂ ਵੀ ਨੀ ਯਕੀਨ ਤੈਨੂੰ ਹੈਗਾ।
ਨਹੀਂ ਮੰਮੀ, ਸੌਵਾਂ ਤੇ ਖਾਣ ਡਏ ਆ, ਯਕੀਨ ਤੇ ਮੈਨੂੰ ਆਉਂਦਾ ਵਾ ਇੱਕ, ਹਾਂ ਯਕੀਨ ਆਉਂਦਾ, ਪਰ 1% ਲਈ ਫੇਰ ਮੇਰਾ ਦਿਮਾਗ ਉੱਥੇ ਹੀ ਚਲ ਜਾਂਦਾ।
ਤੇ ਫਿਰ ਆਏ ਹਾਏ, ਤੈਨੂੰ ਹੁਣ ਕਿਹੜੇ ਕਿਹੜੇ ਸਬੂਤ ਦਈਏ ਅਸੀਂ ਹੈਂ ਵੀ ਠੀਕ ਹੋ ਗਿਆ ਵਾ? ਤੇਰੇ ਤੇ ਮੰਨਣ ਚ ਹੀ ਨੀ ਜਾਪਦੀ ਮੈਨੂੰ ਗੱਲ ਆਉਂਦੀ ਕੋਈ ਵੀ। ਗੁਰਮੀਤ, ਨਾ ਕਸੂਰ ਤੇਰਾ ਦੇ ਵਿੱਚ ਤੇ ਨਾ ਮੇਰਾ ਕਸੂਰ ਵਾ ਹੈਂ। ਉਹ ਮੁੱਢ ਤੋਂ ਤਾਂ ਨਹੀਂ ਏਦਾਂ ਦਾ, ਖਰਿਆ ਕਿਸੇ ਨੇ ਕੋਈ ਕਰ ਹੀ ਨਹੀਂ ਦਿੱਤਾ ਜਿਹੜਾ ਸ਼ਦਾਈ ਹੋ ਗਿਆ ਵਾ ਹੈਂ।
ਮੰਮੀ ਜੀ ਮੈਨੂੰ ਆ ਕਰਨ ਕਰਾਉਣ ਵਾਲੀਆਂ ਗੱਲਾਂ ਤੇ ਨਾ ਵਿਸ਼ਵਾਸ ਜਿਹਾ ਨਹੀਂ ਹੈਗਾ, ਪਰ ਜੇ ਇਹੀ ਗੱਲ ਆ ਨਾ ਤੇ ਉਹਦੇ ਘਰ ਕੋਈ ਘਾਟਾ ਨਹੀਂ ਹੈਗਾ ਵਾਹਿਗੁਰੂ ਦੇ ਘਰ। ਤੁਸੀਂ ਬਾਬੇ ਦੀਪ ਸਿੰਘ ਦਾ ਨਾਂ ਲੈ ਕੇ ਉਹਨੂੰ ਗੁਰਦੁਆਰੇ ਲੈ ਕੇ ਜਾਇਆ ਕਰੋ, ਸਵਖਤੇ ਉੱਠਿਆ ਕਰੋ, ਜਾਂਦੇ ਆ ਤੁਸੀਂ ਨਾਲ ਉਹਨਾਂ ਨੂੰ ਵੀ ਠਾ ਲਿਆ ਕਰੋ।
ਹਾਂ ਗੁਰਦੁਆਰੇ ਕੋਈ ਗੱਲ ਨਹੀਂ, ਮੈਂ ਹੁਣ ਖੜਿਆ ਕਰੂੰ ਗੁਰਦੁਆਰੇ, ਉਹਨੇ ਬੜੀ ਤਾਕਤ ਵਾ, ਉਹਨੇ ਠੀਕ ਕਰਨਾ ਵਾ।
ਤੇ ਮਹਾਰਾਜ ਦੀ ਬਾਣੀ 'ਚ ਕਿੰਨੀ ਤਾਕਤ ਆ।
ਬਾਕੀ ਤੂੰ ਵੀ ਯਕੀਨ ਕਰ ਉਹ ਠੀਕ ਹੋ ਗਿਆ ਵਾ। ਏਦਾਂ ਨਾ ਹੁਣ ਬਾਰ-ਬਾਰ ਉਹਨੂੰ ਕਹਿ ਕੇ ਨਾ ਗੁੱਸਾ ਚੜਾ। ਤੇ ਨਾਲੇ ਉਹ ਕਿੱਥੇ ਗਿਆ ਹੁਣ ਉਹ?
ਨਹਾਉਣ ਗਏ ਨੇ ਮੰਮੀ ਜੀ। ਮੈਂ ਤੇ 24 ਘੰਟੇ ਮਹਾਰਾਜ ਦੇ ਘਰ ਅਰਦਾਸਾਂ ਕਰਦੀ ਆ ਵੀ ਮਹਾਰਾਜ ਉਹ ਠੀਕ ਠਾਕ ਹੋਣ, ਤੇ ਚਲੋ ਮਾਂ ਦੀਆਂ ਜਿਹੜੀਆਂ ਦੁਆਵਾਂ ਹੁੰਦੀਆਂ ਨਾ ਉਹ ਦਵਾਈ ਨਾਲੋਂ ਵੱਧ ਕੇ ਲੱਗਦੀਆਂ।
ਹੋਰ ਮੈਂ ਤਾਂ ਆਪ ਆਂਦੀ ਕਿਹੜਾ ਵੇਲਾ ਠੀਕ ਹੋ ਜੇ, ਜੇ ਉੱਥੇ ਤੇ ਤਾਂ ਵੀ ਜਾਨ ਸੁੱਕੀ ਰਹਿੰਦੀ। ਹੁਣ ਆਇਆ ਤੇ ਮੇਰੇ ਮਨ ਨੂੰ ਤਾਂ ਬਹੁਤ ਖੁਸ਼ੀ ਆ ਵੀ ਆਇਆ ਵਾ। ਖਰਿਆ ਮਾਲਕ ਨੇ ਠੀਕ ਹੀ ਨਹੀਂ ਕਰਕੇ ਘੱਲ ਦਿੱਤਾ। ਤੂੰ ਏਦਾਂ ਕਰ, ਰੋਟੀ ਪਾਣੀ ਪਕਾ ਕੇ ਸਵਾਰ ਕੇ ਤੈਨੂੰ ਖਵਾਲ ਚੰਗੀ ਤਰ੍ਹਾਂ। ਭੁੱਖਾ ਕਿਤੇ ਚੱਜ ਨਾਲ ਰੋਟੀ ਪਾਣੀ ਖਾਧੀ ਕਿ ਨਹੀਂ?
ਨਹੀਂ ਮੰਮੀ ਜੀ, ਮੈਂ ਰੋਟੀ ਬਣਾਉਣੀ ਚੱਲੀ ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ। ਖੁਸ਼ੀ ਤੇ ਮੰਮੀ ਮੈਨੂੰ ਵੀ ਬਹੁਤ ਆ। ਕੋਈ ਨਹੀਂ, ਮੈਂ ਬਣਾਉਣੀ ਰੋਟੀ ਉਹਨਾਂ ਵਾਸਤੇ। ਅੱਛਾ ਮੈਨੂੰ ਦੱਸੋ, ਸਬਜ਼ੀ ਸਵਾਦ ਬਣੀ ਸੀ?
ਬਹੁਤ ਜ਼ਿਆਦਾ ਸਵਾਦ, ਸਹੀ ਗੱਲ। ਰੋਟੀ ਇੰਨੀ ਸਵਾਦ ਲੱਗੀ ਨਾ, ਮੈਨੂੰ ਮਜ਼ਾ ਹੀ ਆ ਗਿਆ ਰੋਟੀ ਖਾ ਕੇ ਅੱਜ ਤੇ।
ਤਾਂ ਹੀ ਮੈਂ ਇੱਕ ਇੱਕ ਫੁਲਕਾ ਲਿਆਈ ਹਾਂ ਗਰਮ ਗਰਮ ਲਾ ਕੇ।
ਮੈਂ ਹੋਰ ਕੀ, ਮੈਂ ਢਿੱਡ ਭਰ ਕੇ ਰੋਟੀ ਖਾਧੀ ਅੱਜ, ਸਹੀ ਗੱਲ, ਇੰਨੇ ਦਿਨਾਂ ਬਾਅਦ।
ਸੱਚੀ ਭਰ ਗਿਆ ਢਿੱਡ?
ਹੋਰ ਕੀ।
ਠੀਕ ਆ।
ਨਾਲੇ ਗੁਰੂ ਮੇਰੀ ਗੱਲ ਸੁਣ, ਮੈਂ ਨਾ ਉਦੋਂ ਦਾ ਯਾਰ ਉੱਥੇ ਉਹਨਾਂ ਨੇ ਦਵਾਈ ਵਾਲੇ ਉੱਥੇ ਹੀ ਦਵਾਈਆਂ ਲਾਈ ਜਾਂਦੇ ਸੀ, ਕਮਰੇ 'ਚ ਹੀ ਬੰਦ ਕੀਤਾ ਉਹਨਾਂ ਨੇ ਮੈਨੂੰ ਉੱਥੇ।
ਉਹਨਾਂ ਦਾ ਜਿਹੜਾ ਕੰਮ ਉਹਨਾਂ ਤੇ ਉਹੀ ਕਰਨਾ।
ਹਾਂ, ਉਹਨੂੰ ਟ੍ਰੀਟਮੈਂਟ ਕਰਨਾ ਉਹਨਾਂ ਨੇ, ਤੇ ਮੈਂ ਮਾੜਾ ਜਿਹਾ ਬਾਹਰ ਅੰਦਰ ਘੁੰਮਾਂ ਵਾਂ, ਤੇ ਤੂੰ ਏਦਾਂ ਕਰ, ਤੂੰ ਰੈਸਟ ਕਰ ਲੈਣਾ, ਚੱਲ ਮੈਂ ਬਾਹਰ ਅੰਦਰ ਫਿਰ ਤੁਰਾਂ ਵਾਂ ਮਾੜਾ ਮੋਟਾ।
ਹਾਏ, ਮੈਂ ਤੇ ਤੁਹਾਡੇ ਕੋਲ ਵਿਹਲੀ ਹੋ ਕੇ ਆਈ ਆ, ਤੁਹਾਡਾ ਜੀ ਨਹੀਂ ਕਰਦਾ ਮੇਰੇ ਲਾਗੇ ਬਹਿਣ ਨੂੰ? ਤੁਸੀਂ ਫੇਰ ਆਂਦੇ ਮੈਂ ਬਾਹਰ ਚਲ ਜਾ।
ਕੋਈ ਗੱਲ ਨਹੀਂ, ਮੈਂ ਤੇਰੇ ਲਾਗੇ ਹੀ ਬਹਿਣਾ, ਮੈਂ ਕਿੱਥੇ ਜਾਣਾ ਦੱਸ ਭਲਾ। ਮਾੜਾ ਜਿਹਾ ਮੈਂ ਕਿਹਾ ਬਾਹਰ ਦੀ ਹਵਾ ਵਾ ਲੈ ਆਵਾਂ, ਨਾਲੇ ਪਿੰਡ ਦਾ ਮਾਹੌਲ ਚੱਲ ਵੇਖ ਆਵਾਂ ਮਾੜਾ ਮੋਟਾ।
ਅੱਛਾ, ਮੈਂ ਕਿਹਾ ਜੇ ਤੇ ਵਿਹੜੇ 'ਚ ਚੱਲੇ ਤੇ ਮੈਂ ਵੀ ਤੁਹਾਡੇ ਨਾਲ ਚੱਲਣੀ ਆ।
ਨਹੀਂ, ਇੱਥੇ ਹੀ ਬਸ ਗੇਟ ਤੱਕ ਹੀ ਬਾਹਰ ਮਾੜਾ ਮੋਟਾ ਵੇਖ ਆਵਾਂ ਜਾ ਕੇ ਮੈਂ। ਆਹੋ, ਗਲੀ 'ਚ ਮੈਂ ਖਲੋ ਖਲਾਵਾਂ ਘੜੀ, ਹਨਾ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਚਲੋ ਕੋਈ ਗੱਲ ਨਹੀਂ, ਇੰਨੇ ਪਰੇਸ਼ਾਨ ਕਿਉਂ ਹੋਣ ਡਏ ਆ, ਜਾਓ ਘੁੰਮ ਆਓ।
ਆਹ ਆਹੋ, ਮੈਂ ਕਿਹਾ ਸ਼ਾਇਦ ਤੂੰ ਮਨਾ ਹੀ ਨਾ ਕਰਦੇ ਕਿਤੇ।
ਨਹੀਂ ਨਹੀਂ, ਮੈਂ ਨਹੀਂ ਤੁਹਾਨੂੰ ਮਨਾ ਕਰਦੀ, ਬਸ ਤੁਸੀਂ ਏਦਾਂ ਹੱਸਦੇ ਰਿਹਾ ਕਰੋ।
ਨਹੀਂ, ਮੈਂ ਹੁਣ ਹੱਸਦੇ ਜਾਣਾ, ਤੂੰ ਟੈਨਸ਼ਨ ਨਾ ਲੈ ਕੇ ਇਹ ਗੱਲ ਦੀ, ਮੈਂ ਬਿਲਕੁਲ ਠੀਕ ਹੋ ਗਿਆ ਵਾਂ। ਤੁਸੀਂ ਮੇਰੀ ਗੱਲ ਦਾ ਯਕੀਨ ਕਰੋ, ਮੈਂ ਤੁਹਾਨੂੰ ਯਕੀਨ ਕਰਾਉਂਦਿਆਂ ਤੁਸੀਂ ਯਕੀਨ ਨਹੀਂ ਕਰਦੇ ਮੇਰੀ ਗੱਲ ਦਾ।
ਨਹੀਂ ਨਹੀਂ, ਮੈਨੂੰ ਬਹੁਤ ਯਕੀਨ ਹੈ ਤੁਹਾਡੇ ਤੇ, ਬਹੁਤ ਜ਼ਿਆਦਾ ਯਕੀਨ ਹੈ।
ਹਾਂ, ਚੱਲ ਠੀਕ ਹੈ, ਤੂੰ ਬਹਿ ਫਿਰ ਮੈਂ ਆਉਣਾ, ਚੰਗਾ।
ਠੀਕ। ਲੰਮੇ ਕੀ ਪੈਣਾ ਵਾ ਮੈਂ, ਮੈਨੂੰ ਆਖ ਕੇ ਤੂੰ ਰੈਸਟ ਕਰ ਲਾ। ਰੋਟੀ ਖਵਾ ਕੇ ਤੇ ਭਾਂਡੇ ਮੈਂ ਰੱਖ ਆਈ ਆ, ਪਹਿਲਾਂ ਮੈਂ ਭਾਂਡੇ ਹੀ ਧੋ ਆਵਾਂ, ਉਹਨਾਂ ਚਿਰ ਨੂੰ ਇਹ ਘੁੰਮ ਕੇ ਆ ਜਾਣਗੇ, ਫਿਰ ਇਕੱਠੇ ਹੀ ਰੈਸਟ ਕਰ ਲਾਂਗੇ। ਆਏ ਹਾਏ, ਮੈਂ ਵੀ ਕਮਲੀ ਹੋਈ ਪਈ ਆ। ਲੈ, ਜਿਹੜੀ ਖੁਸ਼ਖਬਰੀ ਦੱਸਣ ਵਾਲੀ ਸੀ ਉਹ ਤੇ ਮੈਂ ਉਹਨਾਂ ਨੂੰ ਦੱਸੀ ਨੀ ਗੀ, ਇਹਨਾਂ ਗੱਲਾਂ 'ਚ ਹੀ ਖੋਈ ਪਈ ਆ। ਨਾਲੇ ਇਹ ਗੱਲ ਦੱਸਦੀ ਆ ਨਾ ਉਹਨਾਂ ਨੂੰ ਤੇ ਬੜੇ ਖੁਸ਼ ਹੋ ਜਾਣਗੇ, ਕਿਉਂਕਿ ਜਿੱਦਾਂ ਸਾਡੀਆਂ ਮਾਵਾਂ ਨੇ, ਪਿਓ ਆ, ਉਹਨਾਂ ਨੂੰ ਕਿੰਨਾ ਸਾਡਾ ਮੋਹ ਆਉਂਦਾ ਏ, ਇਹਨਾਂ ਦਾ ਆਪਣਾ ਖੂਨ ਆ, ਇਹ ਵੀ ਪਿਓ ਬਣਨਗੇ, ਇਹਨਾਂ ਨੂੰ ਵੀ ਪਤਾ ਹੋਊਗਾ ਇੱਕ ਬੱਚੇ ਦਾ ਮੋਹ ਪਿਆਰ ਜਿਹੜਾ ਹੁੰਦਾ ਬੜੀ ਵੱਡੀ ਚੀਜ਼ ਹੁੰਦੀ ਆ। ਤੇ ਜਿਹੜੇ ਮੇਰੇ ਮਨ 'ਚ ਵਹਿਮ ਸ਼ੱਕ ਜੇ ਇਹਨਾਂ ਦੀਦੀ ਨੇ ਇੰਨੀ ਗੱਲ ਕੀਤੀ ਆ ਤੇ ਵਹਿਮ ਜਿਹਾ ਹੋ ਗਿਆ ਢਿੱਡ 'ਚ, ਉਹ ਵੀ ਮੇਰਾ ਵਹਿਮ ਨਿਕਲ ਜੂਗਾ ਤੇ ਉਹਦੇ ਨਾਲ ਨਾਲ ਇਹ ਵੀ ਵੇਖੀ ਕਿੰਨੇ ਖੁਸ਼ ਹੁੰਦੇ ਆ। ਜਦੋਂ ਇਹੋ ਜਿਹੀ ਗੱਲ ਸੁਣੀ, ਜੇ ਕੋਈ ਥੋੜਾ ਬਹੁਤਾ ਇਹਨਾਂ ਦੇ ਮਨ 'ਚ ਹੋਊ ਵੀ ਤੇ ਉਹ ਵੀ ਵੇਖੀ ਠੀਕ ਹੋ ਜਾਣਾ ਇਹਨਾਂ ਨੇ।
ਗੁਰਮੀਤ, ਤੂੰ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹਦੇ ਨਾਲ ਆਈ ਆ?
ਭਾਜੀ, ਮੈਂ ਕਿਹਦੇ ਨਾਲ ਆਉਣਾ ਸੀ, ਮਨੀ ਨਾਲ ਹੀ ਆਈ ਆ।
ਅੱਛਾ, ਮਨੀ ਆ ਗਿਆ ਵਾ?
ਹਾਂਜੀ, ਮਨੀ ਆ ਗਿਆ ਵਾ, ਇੱਥੇ ਬਾਹਰ ਹੀ ਸੀ ਗਲੀ 'ਚ।
ਬਾਹਰ ਤਾਂ ਮੈਂ ਵੇਖਿਆ ਨਹੀਂ ਕਿਤੇ।
ਉਹ ਤੇ ਹੁਣੇ ਹੀ ਗਏ ਸੀ।
ਅੱਛਾ,
ਆਹੋ, ਆ ਗਿਆ ਵਾ, ਪਾਗਲਖਾਨੇ ਤੋਂ ਭੱਜ ਕੇ ਆਇਆ ਵਾ। ਆ ਕੇ ਏਦਾਂ ਪੁੱਛਣ ਡਏ ਆ ਜਿੱਦਾਂ ਉਹਦੀ ਆਰਤੀ ਕਰਨੀ ਹੁੰਦੀ ਆ।
ਚੱਲ ਕੋਈ ਨਹੀਂ, ਠੀਕ ਹੋ ਗਿਆ, ਆਇਆ ਹੋਊਗਾ।
ਆਹੋ, ਪੂਰਾ ਠੀਕ ਹੋ ਕੇ ਆਇਆ ਵਾ ਕਿ।
ਹਾਏ ਹਾਏ, ਏਦਾਂ ਕਾਹਨੂੰ ਕਹਿਣ ਡਈ ਆ? ਤੇਰੀ ਉਹ ਗੱਲ ਮੂੰਹ 'ਚ ਜ਼ਬਾਨ ਹੀ ਨੀ ਰਹਿੰਦੀ ਹੈਗੀ। ਮੇਰੀ ਗੱਲ ਸੁਣ, ਖਰਾ ਕਿੱਥੋਂ ਧੱਕੇ ਧੋੜੇ ਖਾਂਦਾ ਵਿਚਾਰਾ ਆਇਆ, ਮਸੀ ਠੀਕ ਹੋਇਆ ਵਾ, ਫੇਰ ਇਹਦੀ ਉਹੀ ਗੱਲ ਵਾ। ਵੇਖ ਲਾ, ਇਹਦੀ ਸੂਈ ਉੱਥੇ ਹੀ ਅੜੀ ਆ।
ਮੰਮੀ, ਮੇਰੀ ਸੂਈ ਉੱਥੇ ਹੀ ਆਣੀ ਆ, ਉਹ ਤਾਂ ਮੂੰਹ ਚੁੱਕ ਕੇ ਭੱਜ ਕੇ ਆ ਗਿਆ। ਉਹਨਾਂ ਨੂੰ ਕੀਤਾ ਦੱਸਿਆ ਕਿ ਨਹੀਂ ਦੱਸਿਆ? ਅਗਲਿਆਂ ਦਾ ਫੋਨ ਆਇਆ ਸੀ ਮਗਰ ਵੀ ਭੱਜ ਗਿਆ ਜੇ ਬੰਦਾ ਤੁਹਾਡਾ, ਹੁਣ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੇ ਹੈਗੀ, ਭਾਵੇਂ ਸਾਡਾ ਜਿੱਥੇ ਮਰਜ਼ੀ ਸਿਰ ਸੁਰ ਪਾੜ ਕੇ ਤੇ ਰੱਖ ਦੇ, ਤੁਹਾਡੇ ਭਾਦਾ ਤੇ ਤੁਹਾਡਾ ਪੁੱਤ ਘਰ ਆ ਗਿਆ ਨਾ।
ਮੈਂ ਤਾਂ ਸ਼ੁਕਰ ਕੀਤਾ ਵਾ ਆਇਆ ਵਾ।
ਨਹੀਂ ਮੰਮੀ, ਤੁਸੀਂ ਗੱਲਾਂ ਬਾਤਾਂ ਕੀਤੀਆਂ ਉਹਨਾਂ, ਤੁਹਾਨੂੰ ਕਿਦਾਂ ਦਾ ਲੱਗਦਾ ਵਾ?
ਮੈਨੂੰ ਤਾਂ ਠੀਕ ਲੱਗਣ ਡਿਆ, ਗੁਰਮੀਤ ਨਾਲ ਵੀ ਗੱਲਾਂ ਕਰਨ ਡਿਆ ਤਾਂ ਵੀ ਠੀਕ ਠਾਕ ਵਾ।
ਭਾਜੀ, ਮੰਮੀ ਦੀਆਂ ਸੌਹਾਂ ਖਾਣ ਡੇ ਸਿਰ ਤੇ ਹੱਥ ਧਰ ਧਰ ਕੇ, ਆਂਦੇ ਮੰਮੀ ਮੈਨੂੰ ਸਹੁੰ ਲੱਗੇ, ਹੁਣ ਮੈਂ ਠੀਕ ਆ।
ਤੇ ਸਮਾਂ ਮੇਰੇ ਝੂਠੀਆਂ ਥੋੜੀ ਖਾਣ ਡਿਆ।
ਉਹ ਚਲੋ।
ਗੁਰਮੀਤ, ਜਿਹੜੇ ਸਦਾਈ ਹੁੰਦੇ ਆ ਨਾ, ਏਦਾਂ ਹੀ ਸੋਹਾਂ ਖਾ ਖਾ ਕੇ ਸੱਚੇ ਹੋ ਜਾਂਦੇ ਹੁੰਦੇ ਆ। ਉਹ ਜਿੱਦਣ ਤੇਰਾ ਜਾਂ ਮੇਰਾ ਹੋਰ ਕਿਸੇ ਦਾ ਨੁਕਸਾਨ ਕੀਤਾ ਨਾ, ਪਤਾ ਫੇਰ ਲੱਗਣਾ ਉਹ ਸ਼ਦਾਈ ਹੈਗਾ ਕਿ ਨਹੀਂ ਹੈਗਾ ਸ਼ਦਾਈ।
ਨਹੀਂ ਨਹੀਂ ਦੀਦੀ, ਵਾਹਿਗੁਰੂ ਦਾ ਨਾਂ ਲਓ, ਤੁਸੀਂ ਏਦਾਂ ਕਿਉਂ ਆਖਣ ਡਏ ਜੇ?
ਉਹ ਚੱਲ ਬਲਜੀਤ, ਕੋਈ ਗੱਲ ਨਹੀਂ, ਸ਼ਹਿਰ ਮਹਾਰਾਜ ਨੇ ਕਿਰਪਾ ਕਰਤੀ ਹੋਵੇ, ਠੀਕ ਹੋ ਗਿਆ ਹੋਵੇ।
ਉਹ ਚੰਗਾ ਬਾਬਾ, ਤੁਸੀਂ ਮੰਨਦੇ ਤਾਂ ਮੰਨੀ ਜਾਓ, ਮੈਂ ਨਹੀਂ ਮੰਨਦੀ। ਆ ਇਹਦਾ ਕੰਨ ਜੁੜ ਗਿਆ ਵਾ ਨਾ ਹੁਣ, ਅੱਜ ਜਿੱਦਣ ਫੇਰ ਵੱਢ ਦਿੱਤਾ ਨਾ, ਪਤਾ ਫੇਰ ਹੀ ਲੱਗਣਾ ਵਾ।
ਇਹ ਤਾਂ ਉਹ ਗੱਲਾਂ ਤੇ ਹੁਣ ਹਟਦੀ ਨਹੀਂ ਨਾ, ਜਦੋਂ ਦਾ ਆਇਆ ਇਹ ਤੇ ਕਲਪੀ ਜਾਣ ਡਈ, ਇਹਨੂੰ ਪਤਾ ਨੀ ਕੀ ਤਲੋਂ ਮੱਛੀ ਲੱਗੀ ਹੈ।
ਮੈਨੂੰ ਸੱਚੀ ਤਲੋਂ ਮੱਛੀ ਲੱਗੀ ਆ। ਉਹ ਮੈਂ ਤੇ ਕਿਤੇ ਰਾਤ ਬਿੰਦਾਸ ਆਪਾਂ ਸੌਂ ਵੀ ਨਹੀਂ ਸਕਦੇ, ਉਹ ਕੁੰਡੀਆਂ ਲਾ ਕੇ ਸੌ ਤੇ ਫੇਰ ਸੋਇਆ ਕਰੂੰਗੀ।
ਨਹੀਂ।
ਇਹਦਾ ਕੀ ਪਤਾ ਰਾਤ ਗਲ ਘੁੱਟ ਦੇ।
ਨਹੀਂ, ਇਹ ਹੱਥ ਜੋੜ ਵੀ ਮਾਲਕਾ ਸ਼ੁਕਰ ਉਹਨਾਂ ਦਾ ਵੀ ਘਰ ਵਸਦਾ ਰਹਿ ਗਿਆ। ਇਹਦਾ ਨਾ ਕਿਹਾ ਕਰ ਮੇਰੇ ਸਾਹਮਣੇ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ।
ਭਾਜੀ, ਇੱਕ ਮਿੰਟ ਲਈ ਮੈਂ ਯਕੀਨ ਕਰਦੀ ਆ, ਆ ਦੀਦੀ ਦੀਆਂ ਗੱਲਾਂ ਸੁਣ ਕੇ ਫੇਰ ਮੇਰਾ ਵੀ ਮਨ ਡਰ ਜਾਂਦਾ ਮੰਮੀ।
ਘਰ ਵਸਾਈ ਗਈ। ਤੁਸੀਂ ਨਾ ਘਰ ਵਸਾਈ ਜਾਓ ਤੇ ਸਾਡਾ ਕਰਾ ਦਿਓ ਕਤਲ।
ਐਡਾ ਤੇਰਾ ਕਤਲ ਉਰੇ ਪਿਆ ਜਿਹੜਾ ਹੋ ਚੱਲਿਆ ਆ, ਵੇਖ ਲੈ ਕਾਕਾ ਕੀ ਕਰਦੀ ਓਏ।
ਉਹ ਚੱਲ ਮੰਮੀ, ਤੁਸੀਂ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੋ। ਉਹ ਕੀ ਕਹਿੰਦੇ ਹੁੰਦੇ ਆ, ਦੁੱਧ ਦਾ ਸੜਾ ਲੱਸੀ ਵੀ ਫੂਕਾ ਮਾਰਵਾ ਪੀਂਦਾ, ਉਹ ਗੱਲ ਇਹਦੀ ਹੋਈ ਆ। ਉਹਨੇ ਡਰੀ ਆ, ਹੋਰ ਗੱਲ ਕੋਈ ਨਹੀਂ ਗੀ।
ਹਾਂ ਹੈ, ਇਹਨੂੰ ਬਹੁਤਾ ਡਰ ਵਾ, ਸਾਡੇ ਨਾਲੋਂ ਜ਼ਿਆਦਾ ਡਰ ਵਾ ਇਹਨੂੰ ਕਿਤੇ। ਉਹ ਜਦੋਂ ਸਮਾਂ ਖਾਣ ਡਿਆ, ਸੱਚਾ ਤਰਲੇ ਲੈਣ ਡਿਆ, ਇਹ ਤਾਂ ਵੀ ਨੀ ਯਕੀਨ ਕਰਨ ਡਈ।